ਜਿਸ ਉਮਰੇ ਬੰਦਾ ਕਹਿੰਦਾ, ਬੱਚਿਆਂ ਨੂੰ ਕਹਿੰਦਾ, ਮੈਂ ਹੁਣ ਆਪਣੀਆਂ ਜ਼ਿੰਮੇਵਾਰੀਆਂ ਤੋਂ ਮੁਕਤ ਹੋਣਾ ਚਾਹੁੰਦਾ। 60-62 ਸਾਲ ਦੀ ਉਮਰ, ਬੰਦਾ ਕਹਿੰਦਾ ਹੁਣ ਮੇਰੇ ਧੀਆਂ ਪੁੱਤ ਜਵਾਨ ਹੋ ਗਏ, ਹੁਣ ਸਾਰੀ ਜ਼ਿੰਮੇਵਾਰੀ ਇਹ ਸਾਂਭ ਲੈਣਗੇ ਘਰ ਦੀ, ਤੇ ਮੈਨੂੰ ਤੁਸੀਂ ਮੁਕਤੀ ਦਿਓ ਘਰ ਦੀਆਂ ਜ਼ਿੰਮੇਵਾਰੀਆਂ ਤੋਂ। ਬੰਦਾ ਆਜ਼ਾਦ ਹੋਣਾ ਚਾਹੁੰਦਾ ਹੈ। ਤੇ ਕਮਾਲ ਦੀ ਗੱਲ ਵੇਖੋ ਗੁਰਮੁਖੋ, ਜਿਸ ਸਮੇਂ ਬੰਦਾ ਦੁਨੀਆ ਦੀਆਂ ਜ਼ਿੰਮੇਵਾਰੀਆਂ ਤੋਂ, ਪਰਿਵਾਰ ਦੀਆਂ ਜ਼ਿੰਮੇਵਾਰੀਆਂ ਤੋਂ ਰਿਟਾਇਰ ਹੁੰਦਾ ਹੈ, ਰਿਟਾਇਰਮੈਂਟ ਮੰਗਦਾ ਹੈ, ਉਸ ਉਮਰ ਦੇ ਵਿੱਚ ਗੁਰੂ ਅਮਰਦਾਸ ਮਹਾਰਾਜ ਇੱਕ ਬੜੀ ਵੱਡੀ ਜ਼ਿੰਮੇਵਾਰੀ ਨਿਭਾ ਰਹੇ ਨੇ। 62 ਸਾਲ ਦੀ ਉਮਰ ਤੇ ਗੁਰੂ ਅਮਰਦਾਸ ਮਹਾਰਾਜ ਜੀ ਨੇ ਆਪਣੇ ਸਿਰ ਤੇ ਗਾਗਰ ਚੁੱਕ ਲਈ। ਹੁਣ ਗੁਰੂ ਅਮਰਦਾਸ ਮਹਾਰਾਜ ਦਾ ਇੱਕ ਸ਼ਬਦ ਹੈ, ਉਹਨਾਂ ਦਾ ਸ਼ਬਦ ਹੈ, ਗੁਰਮੁਖ ਬੁੱਢੇ ਕਦੇ ਨਾਹੀ। ਬੜਾ ਗਹਿਰਾਈ ਵਾਲਾ ਸ਼ਬਦ ਹੈ, ਮੈਂ ਨਾਲ ਨਾਲ ਗੁਰਬਾਣੀ ਦੀ ਵਿਆਖਿਆ ਕਰ ਰਿਹਾ, ਸਿਧਾਂਤ ਅਸੀਂ ਨਾਲ ਗੁਰਬਾਣੀ ਦਾ ਲੈ ਕੇ ਚੱਲਣਾ ਹੈ। ਗੁਰਮੁਖ ਬੁੱਢੇ ਕਦੇ ਨਾਹੀ, ਜਿਨ੍ਹਾਂ ਅੰਤਰ ਸੁਰਤ ਗਿਆਨ। ਹੁਣ ਬੁਢੇਪਾ ਕੀ ਹੁੰਦਾ ਹੈ? ਕਮਜ਼ੋਰੀ, ਹੱਡੀਆਂ ਕਮਜ਼ੋਰ ਹੋ ਜਾਂਦੀਆਂ ਨੇ, ਸਰੀਰ ਦੀ ਅੰਦਰਲੀ ਸੱਤਿਆ ਜਿਹੜੀ ਉਹ ਕਮਜ਼ੋਰ ਪੈਣੀ ਸ਼ੁਰੂ ਹੋ ਜਾਂਦੀ ਹੈ, ਐਨਰਜੀ ਘਟਣ ਲੱਗ ਪੈਂਦੀ ਹੈ। ਪਰ ਗੁਰੂ ਅਮਰਦਾਸ ਮਹਾਰਾਜ ਕਹਿੰਦੇ, ਜਿਹਦੀ ਸੁਰਤ ਬਲਵਾਨ ਹੋਵੇ ਨਾ, ਉਹਦਾ ਸਰੀਰ ਵੀ ਕਦੇ ਢਹਿ ਢੇਰੀ ਛੇਤੀ ਕੀਤੇ ਨਹੀਂ ਹੁੰਦਾ। ਅਸਲ ਦੇ ਵਿੱਚ ਜਦੋਂ ਸੁਰਤ ਡਿੱਗਦੀ ਹੈ, ਉਦੋਂ ਬੰਦੇ ਦਾ ਸਰੀਰ ਵੀ ਡਿੱਗਣਾ ਸ਼ੁਰੂ ਹੋ ਜਾਂਦਾ ਹੈ। ਗੁਰੂ ਅਮਰਦਾਸ ਮਹਾਰਾਜ ਕਹਿੰਦੇ, ਜਿਨ੍ਹਾਂ ਰੂਹਾਂ ਦੇ ਅੰਦਰ ਸ਼ਬਦ ਘਰ ਕਰ ਜਾਂਦਾ ਹੈ, ਜਿਨ੍ਹਾਂ ਗੁਰਮੁਖ ਪਿਆਰਿਆਂ ਦੇ ਪ੍ਰੇਮ ਇੱਕ ਸ਼ਬਦ ਦੇ ਨਾਲ ਪੈ ਜਾਂਦਾ ਹੈ, ਕਹਿੰਦੇ ਯਾਦ ਰੱਖੋ, ਉਹਨਾਂ ਦੀ ਸੁਰਤ ਕਦੇ ਬੁੱਢੀ ਨਹੀਂ ਹੁੰਦੀ। ਜਿਨ੍ਹਾਂ ਦੀ ਸੁਰਤ ਕਦੇ ਬੁੱਢੀ ਨਹੀਂ ਹੁੰਦੀ, ਜਿਨ੍ਹਾਂ ਦਾ ਮਨੁਆ ਕਦੇ ਬੁੱਢਾ ਨਹੀਂ ਹੁੰਦਾ, ਉਹ ਸਰੀਰ ਕਰਕੇ ਵੀ ਕਦੇ ਆਲਸ ਨਹੀਂ ਲਿਆਉਂਦੇ। ਉਹ ਸ਼ਬਦ ਗੁਰਮੁਖ ਬੁੱਢੇ ਕਦੇ ਨਾਹੀ, ਜਿਨ੍ਹਾਂ ਅੰਤਰ ਸੁਰਤ ਗਿਆਨ, ਜਿਨ੍ਹਾਂ ਦੇ ਸੁਰਤੀ ਦੇ ਵਿੱਚ ਗਿਆਨ ਸ਼ਬਦ ਚੱਲਦਾ ਹੋਵੇ, ਉਹ ਕਦੇ ਬੁੱਢੇ ਨਹੀਂ ਹੁੰਦੇ। ਅਸੀਂ ਕਹਿੰਦੇ ਥੋੜ੍ਹੀ ਜਿਹੀ ਸੇਵਾ ਕਰਕੇ ਥੱਕ ਗਏ ਜੀ, ਬੈਠ ਜਾਂਦੇ ਹਾਂ। ਤੇ ਕਮਾਲ ਦੀ ਗੱਲ, ਉਹ 12 ਵਰ੍ਹੇ ਖਿਦਮਤ ਕੀਤੀ ਬਾਬੇ ਅਮਰੂ ਨੇ ਧੰਨ ਗੁਰੂ ਅੰਗਦ ਦੇਵ ਮਹਾਰਾਜ ਜੀ ਦੀ। 12 ਸਾਲ, 12 ਵਰ੍ਹੇ ਗਾਗਰ ਢੋਈ ਆਪਣੇ ਸਿਰ ਤੇ ਗੁਰੂ ਅੰਗਦ ਦੇਵ ਮਹਾਰਾਜ ਜੀ ਦੀ ਸੇਵਾ ਕਰਦਿਆਂ। ਤੇ ਇਤਿਹਾਸ ਕਹਿੰਦਾ ਇੱਕ ਵੀ ਛੁੱਟੀ ਗੁਰੂ ਅਮਰਦਾਸ ਮਹਾਰਾਜ ਨੇ ਨਹੀਂ ਕੀਤੀ, ਇੱਕ ਦਿਨ ਦਾ ਵੀ ਨਾਗਾ ਨਹੀਂ ਪਿਆ। ਜਿਹਨੂੰ ਅਸੀਂ ਬਾਣੀ ਸ਼ਬਦ ਪੜ੍ਹਦੇ ਨੇ, ਝੱਖੜ ਝਾਂਗੀ ਮੀਂਹ ਵਰਸੈ, ਭੀ ਗੁਰ ਦੇਖਣ ਜਾਈ, ਉਹ ਸੇਵਾ ਮੇਰੇ ਗੁਰੂ ਅਮਰਦਾਸ ਮਹਾਰਾਜ ਜੀ ਨੇ ਗੁਰੂ ਅੰਗਦ ਦੇਵ ਮਹਾਰਾਜ ਦੀ ਕੀਤੀ ਹੈ। 12 ਵਰ੍ਹੇ ਸੇਵਾ ਕੀਤੀ, ਖਿਦਮਤ ਕੀਤੀ। ਇੱਕ ਦਿਨ ਜਲ ਲਿਆਉਂਦੇ ਆ, ਗਾਗਰ ਲਿਆਉਂਦੇ ਆ, ਮੈਂ ਨਾਲ ਨਾਲ ਸਾਖੀ ਦਾ ਹਵਾਲਾ ਲੈ ਕੇ ਚੱਲ ਰਿਹਾ ਕਿਉਂਕਿ ਨਾਲ ਨਾਲ ਚਲੋ ਰਸ ਬਣਿਆ ਰਹਿੰਦਾ।
ਇੱਕ ਦਿਨ ਆਉਂਦਿਆਂ ਆਉਂਦਿਆਂ, ਤੁਸੀਂ ਖਡੂਰ ਸਾਹਿਬ ਜੇ ਕਿਤੇ ਗਏ ਹੋ, ਜਿਨ੍ਹਾਂ ਨੇ ਦਰਸ਼ਨ ਕੀਤੇ ਹੋਣਗੇ, ਮੇਰੇ ਨਜ਼ਦੀਕ, ਮੇਰਾ ਚਲੋ ਖਡੂਰ ਸਾਹਿਬ ਏਰੀਆ ਹੈ। ਖਡੂਰ ਸਾਹਿਬ ਅੱਜ ਵੀ ਇਤਿਹਾਸ ਨੂੰ ਜਿਉਂਦਿਆਂ ਰੱਖਣ ਵਾਸਤੇ ਨਾ ਇੱਕ ਜੁਲਾਹੇ ਦੀ ਭੱਠੀ ਦੀ ਉਹ ਜਿਹੜੀ ਕਿੱਲਾ ਸੀ ਨਾ, ਉੱਥੇ ਸਾਂਭ ਕੇ ਰੱਖਿਆ ਹੋਇਆ। ਜਦੋਂ ਗੁਰੂ ਅਮਰਦਾਸ ਮਹਾਰਾਜ ਗਾਗਰ ਸਿਰ ਤੇ ਚੁੱਕ ਕੇ ਵਾਪਸ ਆਉਂਦੇ ਨੇ, ਕਹਿੰਦੇ ਉਹ ਜੁਲਾਹੇ ਦੀ ਖੱਡੀ ਦੇ ਵਿੱਚ ਪੈਰ ਗੁਰੂ ਅਮਰਦਾਸ ਮਹਾਰਾਜ ਦਾ ਪਿਆ। ਹੁਣ 12 ਵਰੇ ਖਿਦਮਤ ਕੀਤੀ ਹੈ, ਅਤ ਨਿਮਰਤਾ ਹੈ ਅੰਦਰ, ਤੇ ਸੇਵਾ ਕਰਦਿਆਂ ਬੰਦਾ ਨਿਮਰਤਾ ਦੇ ਵਿੱਚ ਹੀ ਜਾਂਦਾ ਹੈ ਜੀ। ਇਸ ਗੱਲ ਨੂੰ ਪੱਕਾ ਕਰ ਲਓ, ਜੇ ਨਿਮਰਤਾ ਵਾਲਾ ਜੀਵਨ ਬਣਾਉਣਾ ਫਿਰ ਸੇਵਾ ਜ਼ਰੂਰ ਕਰਿਆ ਕਰੀਏ। ਕਹਿੰਦੇ ਗੁਰੂ ਅਮਰਦਾਸ ਮਹਾਰਾਜ ਜੀ ਦੇ ਜਦੋਂ ਖੱਡੀ 'ਚ ਪੈਰ ਪਿਆ, ਹੁਣ ਉੱਥੇ ਜੁਲਾਹਾ ਤੇ ਜੁਲਾਹੇ ਦੀ ਘਰਵਾਲੀ ਜਿਹੜੇ ਉਹਨਾਂ ਨੇ ਸ਼ਬਦ ਕਹੇ, ਜਦੋਂ ਪੈਰ ਪਿਆ, ਆਵਾਜ਼ ਹੋਈ, ਸਿਰ ਤੋਂ ਗਾਗਰ ਡਿੱਗੀ, ਤੇ ਗੁਰੂ ਅਮਰਦਾਸ ਮਹਾਰਾਜ ਦੇ ਬਾਬਤ ਜੁਲਾਹੇ ਨੇ ਕਿਹਾ, "ਕੌਣ ਹੈ?" ਤੇ ਕਹਿੰਦੇ ਜੁਲਾਹੇ ਦੀ ਘਰਵਾਲੀ ਨੇ ਕਿਹਾ, "ਹੋਣਾ ਅਮਰੂ ਨਿਥਾਵਾਂ ਜਿਹਦਾ ਕੋਈ ਘਰ-ਬਾਰ ਨਹੀਂ।" ਇਹ ਸ਼ਬਦ ਕਹੇ ਸੀ ਜੁਲਾਹੀ ਨੇ, ਹੋਣਾ ਹੈ ਅਮਰੂ ਨਿਥਾਵਾਂ ਜਿਹਦਾ ਕੋਈ ਘਰ-ਬਾਰ ਨਹੀਂ, ਜਿਹੜਾ ਤੁਰਿਆ ਫਿਰਦਾ ਹੈ ਦੋ ਟੁੱਕ ਕਰਕੇ ਗੁਰੂ ਅੰਗਦ ਦੇਵ ਮਹਾਰਾਜ ਦੇ ਦਰ ਤੇ। ਲਾਮਾ ਮਾਰਨ ਵਾਲੇ ਨੇ ਲਾਮਾ ਮਾਰ ਦਿੱਤਾ। ਕਹਿੰਦੇ ਜਦੋਂ ਇਹ ਸ਼ਬਦ ਗੁਰੂ ਅਮਰਦਾਸ ਸਾਹਿਬ ਦੇ ਕੰਨਾਂ ਦੇ ਵਿੱਚ ਪਏ, ਗੁਰੂ ਅਮਰਦਾਸ ਮਹਾਰਾਜ ਕਹਿਣ ਲੱਗੇ, ਕਹਿੰਦੇ, ਕਮਲੀਏ, ਝੱਲੀਏ, ਜਿਹੜੇ ਇਤਿਹਾਸ ਦੇ ਬੋਲ ਨੇ, ਹੁਣ ਅਮਰੂ ਨਿਥਾਵਾਂ ਨਹੀਂ, ਹੁਣ ਅਮਰੂ ਥਾਂ ਵਾਲਾ ਹੋ ਗਿਆ ਹੈ। ਹੁਣ ਅਮਰੂ ਬੇਘਰਾ ਨਹੀਂ, ਹੁਣ ਅਮਰੂ ਘਰ ਵਾਲਾ ਹੋ ਗਿਆ ਹੈ। ਉਸ ਦਿਨ ਇਤਿਹਾਸ ਕਹਿੰਦਾ ਗੁਰੂ ਅੰਗਦ ਦੇਵ ਮਹਾਰਾਜ ਜੀ ਨੇ ਗੁਰੂ ਅਮਰਦਾਸ ਮਹਾਰਾਜ ਜੀ ਨੂੰ ਚੁੱਕ ਕੇ ਸੀਨੇ ਨਾਲ ਲਾਇਆ ਤੇ ਸੀਨੇ ਨਾਲ ਲਾ ਕੇ ਕਿਹਾ, ਗੁਰੂ ਅਮਰਦਾਸ ਜੀਓ, ਤੁਹਾਡੀ ਸੇਵਾ ਥਾਏਂ ਪੈ ਗਈ। ਲੋਕ ਕਹਿੰਦੇ ਨੇ ਤੁਹਾਡਾ ਥਾਂ ਕੋਈ ਨਹੀਂ, ਤੁਹਾਡਾ ਮਾਣ ਕੋਈ ਨਹੀਂ, ਤੁਹਾਡਾ ਘਰ ਕੋਈ ਨਹੀਂ। ਉੱਥੇ ਗੁਰੂ ਅਮਰਦਾਸ ਮਹਾਰਾਜ ਦੇ ਬਾਬਤ ਗੁਰੂ ਅੰਗਦ ਦੇਵ ਮਹਾਰਾਜ ਨੇ ਕਿਹਾ ਸੀ, ਤੁਸੀਂ ਨਿਮਾਣਿਆਂ ਦੇ ਮਾਣ ਹੋ, ਨਿਤਾਣਿਆਂ ਦੇ ਤਾਣ ਹੋ, ਨਿਓਟਿਆਂ ਦੀ ਓਟ ਹੋ, ਨਿਗੱਤਿਆਂ ਦੀ ਗਤ ਹੋ, ਨਿਪੱਤਿਆਂ ਦੀ ਪੱਤ ਹੋ, ਨਿਧਿਰਿਆਂ ਦੀ ਧਿਰ ਹੋ, ਗਈ ਬਹੋੜ ਹੋ, ਬੰਦੀ ਛੋੜ ਹੋ, ਭੰਨਣ ਘੜਨ ਸਮਰੱਥ ਹੋ, ਸਭਨਾ ਸਿਰ ਹੱਥ ਹੋ। ਕਹਿੰਦੇ ਜਿਹਦਾ ਕੋਈ ਮਾਣ ਨਹੀਂ ਹੋਵੇਗਾ, ਉਹਦਾ ਮਾਣ ਬਣੇਗਾ ਗੁਰੂ ਅਮਰਦਾਸ। ਜਿਹਦਾ ਕੋਈ ਤਾਣ ਨਹੀਂ ਹੋਵੇਗਾ, ਉਹਦਾ ਤਾਣ ਬਣੇਗਾ ਗੁਰੂ ਅਮਰਦਾਸ। ਜਿਹਦਾ ਕੋਈ ਘਰ ਨਹੀਂ ਹੋਵੇਗਾ, ਉਹਦਾ ਘਰ ਬਣੇਗਾ ਗੁਰੂ ਅਮਰਦਾਸ। ਇਹ 12 ਵਰ ਗੁਰੂ ਅਮਰਦਾਸ ਮਹਾਰਾਜ ਜੀ ਦੀ ਝੋਲੀ ਦੇ ਵਿੱਚ ਪਏ। ਤੇ ਇਤਿਹਾਸ ਕਹਿੰਦਾ ਜਦੋਂ ਇੱਕ ਸਾਲ ਬਤੀਤ ਹੁੰਦਾ ਸੀ ਨਾ, ਹਰ ਸਾਲ ਗੁਰੂ ਅੰਗਦ ਦੇਵ ਮਹਾਰਾਜ ਇੱਕ ਸਰੋਪਾ ਉਹਦੀ ਬਖਸ਼ਿਸ਼ ਗੁਰੂ ਅਮਰਦਾਸ ਮਹਾਰਾਜ ਨੂੰ ਕਰਿਆ ਕਰਦੇ ਸਨ।
ਇੱਕ ਸਾਲ ਲੰਘ ਜਾਣਾ, ਇੱਕ ਸਰੋਪਾ ਗੁਰੂ ਅੰਗਦ ਦੇਵ ਮਹਾਰਾਜ ਜੀ ਨੇ ਗੁਰੂ ਅਮਰਦਾਸ ਮਹਾਰਾਜ ਜੀ ਨੂੰ ਬਖਸ਼ਿਸ਼ ਦੇ ਰੂਪ ਦੇ ਵਿੱਚ ਭੇਟ ਕਰਨਾ। 12 ਸਾਲ ਸੇਵਾ ਕੀਤੀ, 12 ਵਰ 12 ਬਖਸ਼ਿਸ਼ਾਂ ਝੋਲੀ ਦੇ ਵਿੱਚ ਪਾਈਆਂ ਤੇ 12 ਸਰੋਪਾਉ ਦੀ ਬਖਸ਼ਿਸ਼ ਵੀ ਗੁਰੂ ਅੰਗਦ ਦੇਵ ਮਹਾਰਾਜ ਜੀ ਨੇ ਗੁਰੂ ਅਮਰਦਾਸ ਮਹਾਰਾਜ ਜੀ ਦੇ ਕੀਤੀ। ਇਤਿਹਾਸ ਕਹਿੰਦਾ ਸਮਾਂ ਆਇਆ ਸੰਨ 1552 ਈਸਵੀ ਦੇ ਵਿੱਚ ਗੁਰੂ ਅੰਗਦ ਦੇਵ ਮਹਾਰਾਜ ਜੀ ਨੇ ਗੁਰਿਆਈ ਦਾ ਤਿਲਕ ਗੁਰੂ ਅਮਰਦਾਸ ਮਹਾਰਾਜ ਜੀ ਦੇ ਮੱਥੇ ਤੇ ਲਾਇਆ। ਹੁਣ ਕਿੰਨੀ ਨਿਮਰਤਾ ਹੈ, ਕਿੰਨਾ ਸਹਿਜ ਹੈ, ਕਿੰਨੀ ਅਡੋਲ ਅਵਸਥਾ ਹੋ ਗਈ ਗੁਰੂ ਅਮਰਦਾਸ ਮਹਾਰਾਜ ਜੀ ਦੀ ਕਿ ਜਿਸ ਦਿਨ ਗੁਰਿਆਈ ਦਾ ਤਿਲਕ ਮਿਲਿਆ, ਜਿਸ ਤਖਤ ਤੇ ਗੁਰੂ ਅਮਰਦਾਸ ਮਹਾਰਾਜ ਬੈਠੇ, ਬਾਬੇ ਦਾਤੂ ਨੇ ਪਿੱਠ ਦੇ ਵਿੱਚ ਜ਼ੋਰ ਦੇ ਨਾਲ ਲੱਤ ਮਾਰੀ ਤੇ ਗੁਰੂ ਅਮਰਦਾਸ ਮਹਾਰਾਜ ਤਖਤ ਤੋਂ ਭੋਏਂ ਜ਼ਮੀਨ ਤੇ ਡਿੱਗਦੇ ਨੇ ਤੇ ਉੱਠਦਿਆਂ ਸਾਰ ਹੀ ਬਾਬੇ ਦਾਤੂ ਦਾ ਚਰਨ ਪਕੜ ਕੇ, ਪੈਰ ਪਕੜ ਕੇ ਕਹਿੰਦੇ ਨੇ, ਗੁਰੂ ਪੁੱਤਰ ਜੀਓ, ਤੁਹਾਡੇ ਪੈਰ ਨੂੰ ਕਿਤੇ ਚੋਟ ਨਹੀਂ ਆਈ? ਕਿਉਂਕਿ ਮੇਰੀਆਂ ਹੱਡੀਆਂ ਬੜੀਆਂ ਸਖਤ ਹੋ ਗਈਆਂ ਨੇ, ਤੁਹਾਡੇ ਪੈਰ ਬੜੇ ਕੋਮਲ ਨੇ।